ਲਓ ਜੀ ਭੈਣ ਤੇ ਭਰਾਓ, ਤੁਸੀਂ ਟਿੱਕੀ ਵੇਖੋ ਬਣੀ ਰੈਡੀ ਰੈਡੀ। ਮੈਂ ਲਾਲ ਆਲੂ ਪਾਉਣੀ ਆ ਤੇ ਦੋ ਪਿਆਜ਼ ਪਾਏ, ਮਿਰਚਾਂ ਪਾਈਆਂ ਤੇ ਆਪਾਂ ਲੈਮਨ ਪਾਇਆ ਸੀਗਾ, ਨਿੰਬੂ। ਤੇ ਪਿਆਜ਼ ਨੂੰ ਸਵਾਰ ਸਵਾਰ ਕੇ ਇਹਨਾਂ ਨੂੰ ਆਪਾਂ ਸਾਫ਼ ਕਰਨਾ, ਇਹਨਾਂ ਨੂੰ ਕਰੱਤਾਂ ਜਿਹੀ ਚਲੀ ਜਾਂਦੀ ਇਹਨਾਂ ਦੀ। ਤੇ ਆਪਾਂ ਮਸਾਲਾ ਪਾਇਆ ਹੈ ਤੇ ਆਪਾਂ ਹੋਰ ਕੋਈ ਕੈਮੀਕਲ ਨਹੀਂ ਪਾਉਣੇ, ਬ੍ਰੈਡ ਆਪਾਂ ਪਾਉਣੇ ਕਰੱਸ਼ ਕੇ। ਇੱਕ ਮੈਂ ਸ਼ਿਮਲਾ ਮਿਰਚ ਪਾ ਲਈ ਤੇ ਇੱਕ ਪਾਇਆ ਆਪਾਂ ਆ। ਮੈਂ ਦਾਲ ਆਪਾਂ 20-25 ਮਿੰਟ ਪਹਿਲਾਂ ਭਿਉਂਤੀ ਸੀਗੀ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾ ਦਵਾਉਣਾ ਹੈ ਤੇ ਉੱਤੋਂ ਛੋਈ ਲਹਿ ਜਾਣੀ ਇਹਦੀ। ਚੰਗੀ ਤਰ੍ਹਾਂ ਅਲੱਗ ਅਲੱਗ ਦਾਲ ਹੋ ਗਈ ਤੇ ਆਪਾਂ ਫਿਰ ਇਹਦੇ ਵਿੱਚ ਮਿਕਸ ਕਰਨੀ। ਚਾਟ ਮਸਾਲਾ ਪਾਤਾ, ਥੋੜ੍ਹਾ ਗਰਮ ਮਸਾਲਾ ਪਾਤਾ, ਕਾਲਾ ਨਮਕ ਪਾਤਾ, ਥੋੜ੍ਹੀ ਜਿਹੀ ਹਲਦੀ ਪਾਈ ਮੈਂ ਤੇ ਮਿਰਚ ਪਾਈ ਹੈ ਤੇ ਬ੍ਰੈਡ ਨੂੰ ਰਾੜ ਕੇ ਤੇ ਆਪਾਂ ਵਿੱਚ ਕਰੱਸ਼ ਕਰਕੇ ਪਾਉਣੇ ਕਿ ਸਪਾਈਸੀ ਟਿੱਕੀ ਬਣਦੀ। ਹੋਰ ਆਪਾਂ ਨੂੰ ਵਿੱਚ ਕੁਛ ਵੀ ਨਹੀਂ ਜ਼ਰੂਰਤ ਹੈਗੀ ਪਾਉਣ ਦੀ। ਤੇ ਆਹ ਆਪਾਂ ਮਿਕਸ ਕਰੀ ਜਾਂਦੇ ਹਾਂ, ਠੀਕ ਹੈ। ਤੁਸੀਂ ਦੇਖੀ ਜਾਓ, ਜ਼ਰੂਰ ਘਰੇ ਟਰਾਈ ਮਾਰੋ, ਬਣਾਓ, ਜ਼ਰੂਰ ਬਣਾਓ ਤੁਸੀਂ। ਤੇ ਆਪਾਂ ਹੱਥ ਲਾ ਕੇ ਘਿਓ ਨਾਲ ਪੇੜੇ ਕਰ ਲੈਣੇ ਆਪਣੇ ਪੇਸਟ ਦੇ। ਤੇ ਤਵੇ 'ਤੇ ਪਾਉਣਾ ਤੇਲ ਆਪਾਂ, ਤੇਲ ਨੂੰ ਮੈਂ ਵਾਲਾ ਸਾਈਡ 'ਤੇ ਦਬਾ ਲਿਆ ਪਹਿਲਾਂ, ਕੱਚਾ ਤੇਲ ਨਹੀਂ ਮੈਂ ਪਾਇਆ। ਤੇ ਆਹ ਰਾੜ ਕੇ ਤੇਲ ਤੇ ਆਪਾਂ ਉੱਤੋਂ ਦੀ ਪਾਇਆ ਤੇਲ ਤੇ ਨਾਲ ਦੀ ਨਾਲ ਟਿੱਕੀ ਰੜ ਗਈ ਆਪਣੀ। ਤੇ ਨਾਲ ਮੈਂ ਆਪਾਂ ਉੱਤੇ ਗਾਜਰ ਕਰੱਸ਼ ਕਰ ਲਈ ਸੀ, ਉਹ ਪਾਤੀ ਵਿੱਚ ਤੇ ਆ ਪੁਦੀਨਾ ਪਾਤਾ ਸੀ, ਥੋੜ੍ਹੀ ਜਵੈਣ ਪਾਤੀ ਸੀ ਮੈਂ। ਤੇ ਆਪਾਂ ਗਾਜਰ ਦਾ ਬਹੁਤ ਜ਼ਿਆਦਾ ਫਲੇਵਰ ਵਧੀਆ ਆਇਆ, ਬਹੁਤ ਜ਼ਿਆਦਾ। ਨਾਲ ਦਹੀਂ ਪਾਤਾ, ਸੌਸ ਪਾਤੀ ਜਿੰਨੀ ਕਿਸੇ ਬੱਚੇ ਨੇ ਪਾਉਣੀ ਤੇ ਬਹੁਤ ਟੇਸਟੀ ਬਣਿਆ, ਘਰੇ ਬਣਾਓ ਤੁਸੀਂ।